ਨਵਜੋਤ ਸਿੰਘ ਸਿੱਧੂ ਹੁਣਾਂ ਦੀ ਜਿਹੜੀ ਰੈਲੀ ਹੋਈ ਆ, ਅਸੀਂ ਜਦੋਂ ਪੰਡਾਲ ਦੇ ਵਿੱਚ ਲੋਕ ਬਾਹਰ ਨਿਕਲ ਰਹੇ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੈ, ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਲੇਡੀਜ਼ ਨਾਲ ਗੱਲਬਾਤ ਕੀਤੀ ਹੈ। ਹੁਣ ਅਸੀਂ ਸ਼ਹਿਰ ਦੇ ਵਿੱਚ ਆ ਗਏ ਹਾਂ, ਜਲੰਧਰ ਰੋਡ ਤੇ ਜਿਹੜੇ ਆ ਨਾ ਬਾਜ਼ਾਰ ਦੇ ਵਿੱਚ ਅਸੀਂ ਪਹੁੰਚੇ ਹਾਂ। ਸਾਡੇ ਨਾਲ ਕੁਝ ਸੂਝਵਾਨ ਇੱਥੇ ਸ਼ਹਿਰ ਵਾਸੀ ਇੱਥੇ ਮੌਜੂਦ ਆ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ, ਹਾਂਜੀ ਸਰ, ਆਪਣਾ ਕੀ ਨਾਮ ਹੈ ਜੀ?
ਹਾਂਜੀ, ਮੈਂ ਸਤਵੰਤ ਸਿੰਘ ਸਿਆਣ। ਦੇਖੋ, ਰੈਲੀ ਕਰਨ ਦਾ ਸਾਰਿਆਂ ਨੂੰ ਅਧਿਕਾਰ ਹੈ ਸਾਰਾ ਕੁਝ, ਪਰ ਇਹ ਤੋਂ ਸਾਨੂੰ ਏਜੰਡਾ ਨਹੀਂ ਪਤਾ ਲੱਗਿਆ ਵੀ ਇਸ ਰੈਲੀ ਦਾ ਕੀ ਸੀਗਾ। ਔਰ ਜੇ ਕਾਂਗਰਸ ਪਾਰਟੀ ਕੋਈ ਇੱਦਾਂ ਦਾ ਕਾਰਜਕ੍ਰਮ ਰੈਲੀ ਕਰਦੀ ਆ ਤਾਂ ਉਹਨਾਂ ਦੇ ਬਾਕੀ ਬੰਦੇ ਕਿੱਥੇ ਆ, ਵੜਿੰਗ ਸਾਹਿਬ ਕਿੱਥੇ ਆ? ਤਾਂ ਹੋਰ ਤੇ ਮੈਨੂੰ ਲੱਗਦਾ ਵੀ ਸਿੱਧੂ ਸਾਹਿਬ ਬਾਰੇ ਇੱਕ ਮਸ਼ਹੂਰ ਗੱਲ ਆ ਤੇ ਸ਼ਾਇਦ ਉਹੀ ਨਾ ਹੋਵੇ ਜਿੱਧਰ ਜਾਂਦੇ ਹਨ। ਸੋ ਮੈਂ ਬਹੁਤੀ ਗੱਲ ਨਾ ਕਰਦਾ ਹੋਇਆ ਇਹੀ ਮੈਂ ਆਮ ਆਦਮੀ ਪਾਰਟੀ ਦਾ ਮੈਂ ਸਟੇਟ ਦਾ ਜੁਆਇੰਟ ਸੈਕਟਰੀ ਹਾਂ ਬੁੱਧੀਜੀਵੀ ਸੈੱਲ ਦਾ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਸਿੱਧੂ ਸਾਹਿਬ ਨੂੰ ਆਪਣਾ ਏਜੰਡਾ ਤਾਂ ਦੱਸਣਾ ਚਾਹੀਦਾ ਵੀ ਉਹ ਕਿਸ ਲਈ ਰੈਲੀ ਕਰ ਰਹੇ ਆ, ਠੀਕ ਆ ਨਾ? ਜੇ ਤੁਸੀਂ ਮੈਨੂੰ ਜੋ ਮੇਰਾ ਮੈਨੂੰ ਲੱਗਦਾ ਉਹ ਆਪਣੇ ਆਪ ਨੂੰ ਪਾਵਰ 'ਚ ਲਿਆਉਣ ਵਾਸਤੇ ਗੱਲ ਕਰ ਰਹੇ ਆ ਔਰ ਰੈਲੀਆਂ ਕਰ ਰਹੇ ਆ।
ਸਿੱਧੂ ਸਾਹਿਬ ਆਪਣੇ ਲਈ ਯਾਨੀ ਰੈਲੀ ਕਰ ਰਹੇ।
ਯੈਸ। ਔਰ ਜੇ ਜਿੱਥੋਂ ਤੱਕ ਕਾਂਗਰਸ ਦੀ ਗੱਲ ਕਰ ਲਓ ਤੁਸੀਂ, ਕਾਂਗਰਸ ਨੂੰ ਤਾਂ 10 ਸਾਲ ਪਹਿਲਾਂ ਮੌਕਾ ਦਿੱਤਾ ਸੀਗਾ, ਠੀਕ ਆ ਜੀ। ਉਸ ਟਾਈਮ ਸਾਰੇ ਹੀ ਮੁੱਦੇ ਸੀਗੇ ਉਦੋਂ ਤੱਕ, ਉਦੋਂ ਇਹਨਾਂ ਨੇ ਕਿਉਂ ਨਹੀਂ ਕਲੀਅਰ ਕੀਤੇ ਉਹ ਮੁੱਦੇ? 10 ਸਾਲ ਦਾ ਸਮਾਂ ਇਹਨਾਂ ਨੂੰ ਪੰਜਾਬ ਦੇ ਆਮ ਲੋਕਾਂ ਨੇ ਦਿੱਤਾ ਔਰ ਉਸ ਏਜੰਡੇ ਦੇ ਬਿਲਕੁਲ ਫੇਲ ਹੋਏ ਆ। ਉਹ ਤੋਂ ਬਾਅਦ ਹੀ 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ ਔਰ ਬਹੁਤ ਵਧੀਆ ਕੰਮ ਕਰ ਰਹੀ ਆ। ਆਪਣੇ ਏਜੰਡੇ ਦੇ ਉੱਤੇ ਜੋ ਜੋ ਕਿਹਾ ਉਹਨੂੰ ਟਰਨ ਬਾਈ ਟਰਨ ਪੂਰਾ ਕਰ ਰਹੀ ਆ। ਭਗਵੰਤ ਮਾਨ ਸਾਹਿਬ ਭਗਵੰਤ ਮਾਨ ਸਾਹਿਬ ਹਰ ਏਜੰਡੇ ਦੇ ਉੱਤੇ, ਭਾਵੇਂ ਬੇਰੁਜ਼ਗਾਰੀ ਆ, 30,000 ਤੋਂ ਉੱਤੇ ਸਰਕਾਰੀ ਨੌਕਰੀਆਂ ਪਹਿਲੇ ਸਾਲਾਂ ਦੇ ਵਿੱਚ ਹੀ ਦੇ ਦਿੱਤੀਆਂ ਉਹਨਾਂ ਨੇ, ਠੀਕ ਆ ਜੀ।
ਨਹੀਂ, ਅਲੱਗ-ਅਲੱਗ ਜਿਹੜੀਆਂ, ਹਾਂਜੀ।
ਬਿਜਲੀ ਫ੍ਰੀ ਕਰ ਦਿੱਤੀ ਔਰ ਮੈਂ ਕਹਿੰਦਾ ਹਸਪੀਟਲਾਂ ਦਾ, ਮੁਹੱਲਾ ਕਲੀਨਿਕਾਂ ਦਾ ਕਿੰਨਾ ਵਧੀਆ ਸਾਰਾ ਪੰਜਾਬ ਦਾ, ਪੰਜਾਬ ਸਰਕਾਰ ਦਾ। ਔਰ ਪਿੱਛੇ ਜੇ ਹੁਣੇ ਰੀਸੈਂਟਲੀ ਉਹਨਾਂ ਨੇ 1076 ਨੰਬਰ ਜਾਰੀ ਕਰਕੇ ਜਿਹੜੀਆਂ ਘਰ ਬੈਠੀ ਸੁਵਿਧਾਵਾਂ ਜਿਹੜੀਆਂ ਉਹ ਲੋਕਾਂ ਨੂੰ ਦੇਣ ਦਾ ਜਿਹੜਾ ਕੀਤਾ, ਉਹ ਬਿਲਕੁਲ ਜਾਰੀ ਔਰ ਲੋਕੀ ਬਹੁਤ ਖੁਸ਼ ਆ ਇਹਨਾਂ ਗੱਲਾਂ ਤੋਂ। ਮੇਰਾ ਕਹਿਣ ਦਾ ਮਤਲਬ ਹੈ, ਐਦਾਂ ਦੀਆਂ ਰੈਲੀਆਂ ਕਰਨ ਨਾਲ ਜਿਹੜੀ ਪੰਜਾਬ ਦੀ ਜਨਤਾ ਉਹ ਭਰਮਣ ਵਾਲੀ ਨਹੀਂ ਹੈਗੀ। ਇਹਨਾਂ ਨੂੰ ਭਰਮਾਉਣ ਵਾਲੀਆਂ ਜਿਹੜੀਆਂ ਇਹ ਕੰਮ ਕਰਕੇ ਜਿਹੜਾ ਉਹ ਸਾਨੂੰ ਦੱਸਣਾ ਚਾਹੀਦਾ। ਫਿਰ ਜਿੰਨਾ ਮਰਜ਼ੀ ਤੁਸੀਂ ਲੋਕਾਂ ਦੀ ਵਾਹ ਵਾਹ ਖੱਟੋ, ਕੰਮ ਕਰੋ ਪਹਿਲਾਂ। ਤੇ ਇਹ ਆਪਸੀ ਜਿਹੜੀ ਆ ਲੜਾਈ ਝਗੜੇ ਦੀ ਇਹਨਾਂ ਦੀ ਹੈਗੀ ਆ ਕਾਂਗਰਸ ਪਾਰਟੀ ਦੀ, ਸਾਨੂੰ ਤਾਂ ਸਮਝ ਨਹੀਂ ਲੱਗਦੀ। ਔਰ ਇਹ ਇੱਕ ਵੜਿੰਗ ਸਾਹਿਬ ਕੁਛ ਬੋਲ ਰਹੇ ਆ, ਸਿੱਧੂ ਸਾਹਿਬ ਕੁਛ ਬੋਲ ਰਹੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਸਲਾਹ ਕਰਕੇ ਹੀ ਬੋਲਣਾ ਚਾਹੀਦਾ।
ਇੱਕ ਜਿਹੜੀ ਹੋਰ ਆ, ਤੁਸੀਂ ਉਹਨਾਂ ਨੂੰ ਦੱਸਿਆ ਵੀ ਆਮ ਆਦਮੀ ਪਾਰਟੀ ਦੇ ਤੁਸੀਂ ਆਗੂ ਹੋ ਔਰ ਆਮ ਆਦਮੀ ਪਾਰਟੀ ਔਰ ਜਿਹੜੀ ਕਾਂਗਰਸ ਆ ਆਪਸ ਵਿੱਚ ਹੀ ਗੱਠਜੋੜ ਕਰਨ ਜਾ ਰਹੇ ਆ, ਪਰ ਇੱਕ ਦੂਏ ਤੇ ਆਰੋਪ ਲਗਾ ਰਹੇ ਆ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਉਹੀ ਤਾਂ ਅਸੀਂ ਗੱਲ ਕਰ ਰਹੇ ਵੀ ਏਜੰਡਾ ਤੈਅ ਕਰਨਾ ਚਾਹੀਦਾ। ਜੇ ਸਾਡੇ ਕੋਈ ਪਾਰਟੀਆਂ ਨੇ ਇੰਡੀਆ ਗੱਠਜੋੜ ਕੀਤਾ ਉੱਤੇ ਸਾਡੇ ਉਹਨਾਂ ਸਾਨੂੰ ਆਪਣੇ ਲੀਡਰ ਸਾਹਿਬਾਨ ਦਾ ਸਟੇਟਾਂ ਦੇ ਜਾਂ ਨੈਸ਼ਨਲ ਲੈਵਲ ਦੇ ਲੀਡਰਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ, ਉਹਨਾਂ ਦਾ ਕਹਿਣਾ ਮੰਨਣਾ ਚਾਹੀਦਾ। ਜਿੱਦਾਂ ਉਹ ਤੈਅ ਕਰਨਗੇ ਅਸੀਂ ਤਾਂ ਖੜੇ ਆ ਉਸ ਹਿਸਾਬ ਨਾਲ। ਅਸੀਂ ਤਾਂ ਮੋਦੀ ਤੋਂ ਆਪਣੀ ਜੰਗ ਜਿੱਤਣੀ ਆ, ਠੀਕ ਹੈ ਜੀ। ਕਿੱਦਾਂ ਜਿੱਤਣੀ ਹੈ, ਸਾਰੇ ਜੋ ਵੀ ਉੱਤੋਂ ਫੈਸਲਾ ਆਏਗਾ ਅਸੀਂ ਉਹ ਤੇ ਫੁੱਲ ਚੜਾਉਣੇ ਆ, ਠੀਕ ਆ ਜੀ। ਪਰ ਲੋਕਾਂ ਨੂੰ ਜਿਹੜਾ ਇਹ ਮਤਲਬ ਕਨਫਿਊਜ਼ ਕਰ ਰਹੇ ਆ, ਉਹ ਐਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ?
ਡਾਕਟਰ ਹਰਜਿੰਦਰ ਸਿੰਘ ਓਬਰਾਏ ਜੀ।
ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ ਪਾਰਟੀ ਦੇ ਬਾਰੇ ਜਾਂ ਸਿੱਧੂ ਸਾਹਿਬ ਬਾਰੇ ਜਾਂ ਕੋਈ ਹੋਰ ਪੰਜਾਬ ਦੀ ਰਾਜਨੀਤੀ ਬਾਰੇ?
ਇਹ ਰਾਜਨੀਤੀ ਜਿਹੜੀ ਪੰਜਾਬ ਦੀ ਕਾਫੀ ਵਿਗੜੀ ਹੋਈ ਹੈ, ਚਾਹੇ ਅਸੀਂ ਕੋਈ ਵੀ ਵਿਰੋਧੀ ਦਲ ਜਿਹੜਾ ਦੇਖ ਲਈਏ, ਉਹ ਸਾਰੇ ਖਿਲਰੇ ਪਏ ਆ। ਅਕਾਲੀ ਦਲ ਲਾ ਲਓ, ਕਾਂਗਰਸ ਲਾ ਲਓ ਜਾਂ ਹੋਰ ਵੀ ਪਾਰਟੀਆਂ ਦੇਖ ਲਈਏ, ਇੱਕ ਜੁੱਟ ਦਾ ਨਹੀਂ ਆ, ਆਪਸ ਵਿੱਚ ਤਾਲਮੇਲ ਨਹੀਂ ਆ। ਔਰ ਚਾਹੀਦਾ ਤਾਂ ਇਹ ਆ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਨਾ ਕੁਛ ਨਾ ਕੁਛ ਪੰਜਾਬ ਦਾ ਭਲਾ ਸੋਚਣਾ ਚਾਹੀਦਾ। ਪੰਜਾਬ ਦੇ ਜਿਹੋ ਜਿਹੇ ਹਾਲਾਤ ਆ, ਉਹਨਾਂ ਦੇ ਵਿੱਚ ਸੁਧਾਰ ਕਰਨ ਲਈ ਕੋਈ ਨਾ ਕੋਈ ਸਾਰੀਆਂ ਪਾਰਟੀਆਂ ਨੂੰ ਰਲ ਕੇ ਕੰਮ ਕਰਨੇ ਚਾਹੀਦੇ ਆ, ਨਾ ਕਿ ਇੱਕ ਦੂਏ ਦਾ ਵਿਰੋਧ ਕਰੀ ਜਾਣਾ, ਇੱਕ ਦੂਏ ਦਾ ਛੱਡੋ, ਆਪਸ ਵਿੱਚ ਹੀ ਵਿਰੋਧ ਕਰੀ ਜਾਣਾ। ਹੁਣ ਆ 2 ਦਿਨ ਪਹਿਲਾਂ ਇਹਨਾਂ ਦੀ ਮੀਟਿੰਗ ਹੋ ਕੇ ਹਟੀ ਆ, ਕਾਂਗਰਸ ਪਾਰਟੀ ਦੇ ਸਾਰੇ ਲੀਡਰ ਇਕੱਠੇ ਹੋਏ ਆ। ਮੇਰੇ ਸਮਝ ਨਹੀਂ ਆਉਂਦਾ ਵੀ ਉਹ ਇੰਨੇ ਸਿਆਣੇ ਬੰਦੇ ਇਕੱਠੇ ਹੋਏ ਆ ਤਾਂ ਫਿਰ ਵੀ ਉਹਨਾਂ ਦਾ ਆਪਸ ਵਿੱਚ ਸਮਝੌਤਾ ਨਹੀਂ ਹੋ ਸਕਿਆ। ਚਾਹੀਦਾ ਇਹੀ ਆ ਵੀ ਕੋਈ ਵੀ ਪਾਰਟੀ ਹੈਗੀ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਇਹਦਾ ਅਲੱਗ-ਅਲੱਗ ਜੇ ਇਸ ਤਰ੍ਹਾਂ ਨਾਲ ਰੈਲੀਆਂ ਕਰਨਗੇ ਤੇ ਲੋਕਾਂ ਦੇ ਵਿੱਚ ਫਿਰ ਗਲਤ ਮੈਸੇਜ ਜਾਂਦਾ ਤੇ ਉਹਦੇ ਨਾਲ ਪਾਰਟੀ ਨੂੰ ਕੋਈ ਫਾਇਦਾ ਨਹੀਂ ਹੁੰਦਾ, ਸਗੋਂ ਨੁਕਸਾਨ ਹੁੰਦਾ।
ਜਿਹੜਾ ਗੱਲ ਕਰਦੇ ਆਪਾਂ ਇਕੱਠਿਆਂ ਦੀ, ਵੀ ਇਕੱਠੀਆਂ ਪਾਰਟੀਆਂ ਹੋ ਕੇ ਇੱਕ ਬੀਜੇਪੀ ਜਾਂ ਮੋਦੀ ਸਾਹਿਬ ਦੇ ਖਿਲਾਫ ਜਿਹੜਾ ਇਲੈਕਸ਼ਨ ਲੜਨਾ ਚਾਹੁੰਦੇ ਆ, ਪਰ ਇੱਕ ਦੂਏ ਤੇ ਆਰੋਪ ਪ੍ਰਤੀਰੋਪ ਲਾਈ ਜਾ ਰਹੇ ਆ। ਤੇ ਉਹਨਾਂ ਤੇ ਕੀ ਅਸੀਂ ਦੇਖਣ ਨੂੰ ਮਿਲਿਆ ਵੀ ਜਦੋਂ ਆਪ ਵਾਲੇ ਆ ਉਹ ਕਾਂਗਰਸ ਤੇ, ਕਾਂਗਰਸ ਵਾਲੇ ਆ ਉਹ ਆਪ ਤੇ ਕਰੀ ਜਾਂਦੇ ਪਏ, ਜਦ ਕਿ ਗੱਠਜੋੜ ਵੀ ਇਹ ਇਕੱਠਾ ਆ। ਤੇ ਜੇ ਇਹਨਾਂ ਨੂੰ ਚਾਹੀਦਾ ਨੇ ਵੀ ਕੋਈ ਬੀਜੇਪੀ ਦੇ ਮੁੱਦੇ ਨੂੰ ਜਾਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਕਿਸੇ ਤਰ੍ਹਾਂ ਦਾ।
ਦੇਖੋ, ਵਿਕਾਸ ਦੇ ਮੁੱਦੇ ਤੇ ਇਹਨਾਂ ਨੂੰ ਕੰਮ ਕਰਨਾ ਚਾਹੀਦਾ, ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਜੇ ਅੱਜ ਲੋਕਾਂ ਨੂੰ ਇਹ ਲੱਗ ਰਿਹਾ ਵੀ ਤੇਲ ਬਹੁਤ ਮਹਿੰਗਾ ਹੋ ਗਿਆ, ਗੈਸ ਬਹੁਤ ਮਹਿੰਗੀ ਹੋ ਗਈ, ਜਿੰਨੀਆਂ ਵੀ ਸੈਂਟਰ ਵੱਲੋਂ ਜਿਹੜਾ ਚੀਜ਼ਾਂ ਤੇ ਕੰਟਰੋਲ ਹੈ ਉਹ ਬਹੁਤ ਮਹਿੰਗਾਈ ਹੋ ਗਈ ਆ, ਤੇ ਉਹਨੂੰ ਠੀਕ ਕਰਨ ਦੇ ਲਈ ਫਿਰ ਇਕੱਠੇ ਤਾਂ ਹੋਣਾ ਹੀ ਪਏਗਾ। ਜੇ ਇਕੱਠੇ ਹੋਣਗੇ ਤਾਂ ਹੀ ਇਹ ਕਾਮਯਾਬ ਹੋ ਸਕਦੇ ਆ। ਜੇ ਇਸੇ ਤਰ੍ਹਾਂ ਆਪਣਾ ਆਪਣਾ ਜਿਹੜਾ ਹੈ ਬੰਸਰੀ ਵਜਾਉਂਦੇ ਰਹੇ ਤਾਂ ਫਿਰ ਗੱਲ ਬਣਨੀ ਮੁਸ਼ਕਲ ਹੈ।
ਅਸੀਂ ਹੁਣ ਗੱਲ ਕਰਦੇ ਹਾਂ ਹੋਰ ਵੀ ਸੂਝਵਾਨਾਂ ਨਾਲ। ਇੱਕ ਮਿੰਟ ਜੀ, ਇਹ ਅਸੀਂ ਗੱਲ ਕਰਦੇ ਹਾਂ ਅੱਜ ਦੀ ਰੈਲੀ ਜਿਹੜੀ ਆ, ਸਿੱਧੂ ਸਾਹਿਬ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਆ ਜਾਂ ਕਾਂਗਰਸ ਲਈ ਕੰਮ ਕਰਦੇ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਵੀਂ ਰਾਜਨੀਤੀ ਜਿਹੜੀ ਉਹ ਰੰਗ ਲਾਏਗੀ?
ਨਾ। ਹਾਂਜੀ, ਸਿੱਧੂ ਸਾਹਿਬ ਆਪਣੇ ਨੂੰ ਹਾਈਲਾਈਟ ਕਰਨਾ ਚਾਹੁੰਦੇ ਹੈਗੇ, ਪਾਰਟੀ ਦੇ ਕਾਫੀ ਪਿੱਛੇ ਜਾ ਚੁੱਕੇ ਹੈਗੇ ਆ, ਉਹ ਆਪਣੀ ਸਥਿਤੀ ਜਿਹੜੀ ਆ ਉਹਨੂੰ ਬਣਾਉਣਾ ਚਾਹੁੰਦੇ ਆ। ਬਸ ਇਹ ਗੱਲ।
ਜਿਹੜੀ ਅੱਜ ਦੀ ਰੈਲੀ ਆ, ਉਹਨੂੰ ਕਿਸ ਢੰਗ ਨਾਲ ਦੇਖ ਰਿਹਾ ਹੈ, ਮਤਲਬ ਆਉਣ ਵਾਲੇ ਇਲੈਕਸ਼ਨ ਨੂੰ ਜਾਂ ਕੋਈ ਚਿਹਰੇ ਲਿਆਉਣਾ ਚਾਹੁੰਦੇ ਹੋ?
ਇਹ ਐਕਚੁਅਲੀ ਪਾਰਟੀ ਦਾ ਕੋਈ ਕੰਸਰਨ ਨਹੀਂ ਗਾ ਜੋ ਨਜ਼ਰ ਆਉਂਦਾ ਹੈਗਾ। ਇਹ ਸਿਰਫ ਉਹ ਆਪਣੀ ਜਿਹੜੀ ਆ ਪੋਜੀਸ਼ਨ ਬਣਾਉਣੀ ਚਾਹੁੰਦਾ ਹੈਗਾ ਤਾਂ ਜੋ ਪਾਰਟੀ ਦੀ ਮੇਰੀ ਪੋਜੀਸ਼ਨ ਵਧੀਆ ਬਣ ਜਾਵੇ। ਨਜ਼ਰ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੀ ਰੈਲੀ ਤੇ ਜਾਂ?
ਕਹਿਣਾ ਤਾਂ ਇਹੀ ਚਾਹੁੰਦੇ ਆ ਜੀ ਵੀ ਜਿਹੜੀ ਅੱਜ ਦੀ ਰੈਲੀ ਹੈਗੀ ਸਿੱਧੂ ਸਾਹਿਬ ਨੇ ਕੀਤੀ ਆ, ਕਿਉਂਕਿ ਇਹਦਾ ਕੋਈ ਮੁੱਦਾ ਹੈ ਨਹੀਂ ਏਡਾ ਵੱਡਾ, ਕੋਈ ਵੀ ਲੀਡਰਸ਼ਿਪ ਉਹਨਾਂ ਦੇ ਮਗਰ ਹੈ ਨਹੀਂ ਗੀ। ਕਾਂਗਰਸ ਦੇ ਜਿੰਨੇ ਵੱਡੇ ਵੱਡੇ ਲੀਡਰ ਆ, ਕੋਈ ਰੈਲੀ 'ਚ ਨਹੀਂ ਪਹੁੰਚਿਆ, ਇਕੱਲੇ ਸਿੱਧੂ ਸਾਹਿਬ ਹੀ ਤੁਰੇ ਫਿਰਦੇ ਆ। ਤੇ ਇਹਦਾ ਮਤਲਬ ਤਾਂ ਇਹੀ ਆ ਵੀ ਆਪਣੀ ਦਿੱਖ ਬਣਾਉਣ ਨੂੰ ਫਿਰਦੇ ਆ।
ਹਾਂਜੀ, ਲੋਕਲ ਵੀ ਕੋਈ ਨਹੀਂ ਸੀਗਾ।
ਲੋਕਲ ਵੀ ਕੋਈ ਐਡੇ ਹੈ ਨਹੀਂ ਸੀਗੇ ਲੀਡਰ ਵਿੱਚ ਉਹਦੇ। ਤੇ ਪਹਿਲਾਂ ਤਾਂ ਇਹਨਾਂ ਨੂੰ ਇਹ ਚਾਹੀਦਾ ਵੀ ਪਹਿਲਾਂ ਆਪਸ ਦੇ ਵਿੱਚ ਬਹਿ ਕੇ ਆਪਣਾ ਸਲਾਹ ਮਸ਼ਵਰਾ ਕਰਨ, ਤੇ ਜੋ ਹਾਈ ਕਮਾਂਡ ਆਪ ਵਾਲੀ ਕਹਿੰਦੀ ਜਾਂ ਇਹਨਾਂ ਵਾਲੀ ਕਹਿੰਦੀ ਆ, ਉਹ ਤਾਂ ਹਾਈ ਲੈਵਲ ਦੀਆਂ ਗੱਲਾਂ ਆ। ਉਹ ਤਾਂ ਚਲੋ ਜਿੱਦਾਂ ਉੱਤੋਂ ਕਹਿਣਗੇ ਸਾਰੀਆਂ ਪਾਰਟੀਆਂ ਨੇ ਉੱਦਾਂ ਹੀ ਕਰਨਾ ਹੁੰਦਾ, ਪਰ ਘੱਟੋ ਘੱਟ ਇੱਕ ਮੁੱਦਾ ਬਣਾ ਕੇ ਰੱਖਣ ਆ, ਇੱਕ ਏਜੰਡਾ ਬਣਾ ਕੇ ਰੱਖਣ, ਆਪਸ ਦੇ ਵਿੱਚ ਭਾਈਚਾਰਾ ਬਣਾ ਕੇ ਰੱਖਣ। ਬਾਕੀ ਤਾਂ ਜੋ ਵੀ ਹੈਗਾ ਹਾਈ ਲੈਵਲ ਦੇ ਕੰਮ ਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਦੱਸੋ ਹੁਕਮ। ਹਾਂਜੀ, ਹੋਰ ਕੀ ਗੱਲ ਕਰ?
ਦੇਖੋ, ਜਿਹੜੇ ਭਗਵੰਤ ਮਾਨ ਸਾਹਿਬ ਨੇ ਇਹਨਾਂ ਨੂੰ ਮੁੱਦਾਹੀਣ ਕਰ ਦਿੱਤਾ, ਇਹਨਾਂ ਦੇ ਕੋਲ ਕੋਈ ਗੱਲ ਕਰਨ ਲਈ ਹੈ ਹੀ ਨਹੀਂ। ਭਾਵੇਂ ਬਿਜਲੀ ਦੀ ਗੱਲ ਕਰ ਲਓ, ਬਿਜਲੀ ਅਸੀਂ ਫ੍ਰੀ ਦਿੱਤੀ, ਜੇ ਵਾਅਦਾ ਕੀਤਾ ਸੀ ਫ੍ਰੀ ਦਿੱਤੀ। ਉਹ ਤੋਂ ਬਾਅਦ ਜਿਹੜੇ ਸਮਝੌਤੇ ਸੀ ਉਹ ਵੀ ਰੱਦ ਕੀਤੇ ਕਾਂਗਰਸ ਵੇਲੇ ਦੇ, ਠੀਕ ਆ ਜੀ। ਇਹ ਬਾਹਰੋਂ ਬਿਜਲੀ ਲੈਂਦੇ ਸੀਗੇ ਔਰ ਉਹ ਤੋਂ ਬਾਅਦ ਅਸੀਂ ਤਾਂ ਥਰਮਲ ਪਲਾਂਟ ਵੀ ਖਰੀਦ ਲਿਆ, ਠੀਕ ਆ ਜੀ। ਔਰ ਥਰਮਲ ਪਲਾਂਟ ਇੱਕ ਗਿਫਟ ਦਿੱਤਾ ਭਗਵੰਤ ਮਾਨ ਸਾਹਿਬ ਦੇ ਪੰਜਾਬ ਦੇ ਲੋਕਾਂ ਨੂੰ, ਔਰ ਉਹ ਤੋਂ ਬਿਜਲੀ ਦੀ ਪੈਦਾਵਾਰ ਕਰਕੇ ਫਿਰ ਲੋਕਾਂ ਦੀ ਸੇਵਾ ਦੇ ਵਿੱਚ ਭਗਵੰਤ ਮਾਨ ਸਾਹਿਬ ਬਿਜਲੀ ਫ੍ਰੀ ਦੇਣਗੇ। ਸੋ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। ਇਹਨਾਂ ਕੋਲ ਮੁੱਦਾ ਨਾ ਹੋਣ ਕਾਰਨ ਇਹ ਇੱਦਾਂ ਜਿਹੜੀਆਂ ਬਾਕੀ ਪਾਰਟੀ, ਵਿਰੋਧੀ ਪਾਰਟੀਆਂ, ਉਹ ਆਪਣਾ ਬਿਨਾਂ ਏਜੰਡੇ ਤੋਂ ਕੰਮ ਕਰ ਰਹੀਆਂ।